ਹੁਸੈਨੀ ਜੁਧ ਕਥਨੰ ਭੁਜੰਗ ਪ੍ਰਿਆ ਛੰਦ। ਗਇਓ ਖਾਨ ਜਾਦਾ ਪਿਤਾ ਪਾਸ ਭੱਜੰ, ਸਕੈ ਜਵਾਬ ਦੈ ਨਾ ਹਨੇ ਸੂਰ ਲੱਜੰ। ਤਹਾ ਠੋਕ ਬਾਹੰ ਹੁਸੈਨੀ ਗਰਜੰ, ਸਭੈ ਸੂਰ ਲੈ ਕੈ ਸਿਲਾ ਸਾਜ ਸੱਜੰ। ਕਰਿਓ ਜੋਰ ਸੈਨੰ ਹੁਸੈਨੀ ਭਿਆਨੰ, ਪ੍ਰਥਮ ਕੂਟ ਕੈ ਲੂਟ ਲੀਨੇ ਅਵਾਨੰ। ਪੁਨਰ ਡਢ ਵਾਲੰ ਕੀਓ ਜੀਤ ਜੇਰੰ, ਕਰੇ ਬੰਦ ਕੈ ਰਾਜ ਪੁੱਤਰਾਨ ਚੇਰੰ। ਪੁਨਰ ਦੂਨ ਕੋ ਲੂਟ ਲੀਨੋ ਸੁਧਾਰੰ, ਕੋਈ ਸਾਹ ਮਹਿ ਸਕਿਓ ਨਾ ਗਵਾਰੰ। ਲਿਓ ਛੀਨ ਅੰਨੰ ਦਲੰ ਬਾਂਟ ਦੀਅੰ, ਮਹਾ ਮੂੜਿਅੰ ਕੁਤਸਤੰ ਕਾਜ ਕੀਅੰ। ਦੋਹਰਾ। ਕਿਤਕ ਦਿਵਸ ਬੀਤਤ ਪਏ ਕਰਤੁ ਸੈ ਉਤਪਾਤ, ਗਵਾਲੇਰੀਅਨ ਕੀ ਪਰਤ ਵੀ ਆਨ ਮਿਲਨ ਕੀ ਬਾਤ। ਜੋ ਦਿਨ ਦੁਐਕ ਨਾ ਵੇ ਮਿਲਤ ਤਬ ਆਵਤ ਅਰ ਰਾਇ, ਕਾਲ ਤਿਨੂ ਕੇ ਘਰ ਬਿਖੈ ਡਾਰੀ ਕਲਹਾ ਬਨਾਏ। ਚੌਪਈ। ਗਵਾਲੇਰੀਆ ਮਿਲਨ ਕਹ ਆਏ, RAM Singh ਵੀ ਸੰਗ ਸਿਧਾਏ। ਚਥਰ ਧਿਆਨ ਮਿਲਤ ਭੈ ਜਾਮੰ, ਫੂਟ ਗਈ ਲਖ ਨਜ਼ਰ ਗੁਲਾਮੰ। ਦੋਹਰਾ। ਜੈਸੇ ਰਵ ਕੀ ਤੇਜ ਤੇ ਰੇਤ ਅਧਿਕ ਤਬ ਤਾਇ, ਰਵ ਬਲ ਛੁਦਰ ਨਾ ਜਾਣੀ ਆਪਨ ਹੀ ਗਰਬਾਇ। ਚੌਪਈ। ਤੈਸੇ ਹੀ ਫੂਲ ਗੁਲਾਮ ਜਾਤ ਪਇਓ, ਤਿਨੈ ਨਾ ਦ੍ਰਿਸ਼ਟ ਤਰੇ ਆਨਤ ਭਇਓ। ਕਹ ਲੂਰੀਆ ਕਟੌਚ ਸੰਗ ਲਹੇ, ਜਾਨਾ ਆਨ ਨਾ ਮੋ ਸਰ ਮਹਿ ਮਹਿ। ਤਿਨ ਜੋ ਧਨ ਆਨੋ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ। ਦੇਤ ਲੇਤ ਆਪਨ ਕੁਰਰਾਨੇ, ਤੇ ਧਨ ਲੈ ਨਿਜ ਧਾਮ ਸਿਧਾਨੇ। ਚੇਰੋ ਤਵੈ ਤੇਜ ਤਨ ਤਇਓ, ਭਲਾ ਬੁਰਾ ਕਛ ਲਖਤ ਨਾ ਭਇਓ। ਛੰਦ ਬੰਦ ਨ ਨਾਇਕ ਵਿਚਾਰਾ, ਜਾਤ ਭਇਓ ਦੇ ਤਬਹਿ ਨਗਾਰਾ। ਦਾਵ ਘਾਵ ਤਿਨ ਨੈਕ ਨਾ ਕਰਾ, ਸਿੰਘੈ ਘੇਰ ਸਸਾ ਕਹੁ ਡਰਾ। ਪੰਦਰਾਂ ਪਹਰ ਗਿਰਦ ਤੇ ਕੀਓ, ਖਾਨ ਪਾਨ ਤਿਨ ਜਾਣ ਨ ਦਿਓ। ਖਾਨ ਪਾਨ ਬਿਨ ਸੂਰ ਰਸਾਏ, ਸਾਮ ਕਰਨ ਹਿਤ ਦੂਤ ਪਠਾਏ। ਦਾਸ ਨਿਰਖ ਸੰਗ ਸੈਨ ਪਠਾਨੀ, ਫੂਲ ਗਇਓ ਤਿਨ ਕੀ ਨਹੀਂ ਮਾਨੀ। ਦਸ ਹੰਸ ਰਾਵੀ ਕੈ ਦੈਹੂ, ਨਾਤਰ ਮੀਚ ਮੂੰਡ ਪਰ ਲੈਹੂ। ਸਿੰਘ ਸੰਗਤੀਆ ਤਹਾ ਪਠਾਏ, ਗੋਪਾਲੈ ਸੋ ਧਰਮ ਦੇ ਲਿਆਏ। ਤਿਨ ਕੇ ਸੰਗ ਨਾ ਉਨ ਕੀ ਬਣੀ, ਤਬ ਕਿਰਪਾਲ ਚਿਤ ਮੋ ਇਹ ਗਨੀ। ਐਸ ਕਾਦ ਫਿਰ ਹਾਥ ਨਾ ਆਇ ਹੈ, ਸਭ ਹੂੰ ਫੇਰ ਸਮੋ ਛਲ ਜੈ ਹੈ। ਗੋਪਾਲੈ ਸੋ ਅਬੈ ਗਹਿ ਲੀਜੈ, ਕੈਦ ਕੀਜੀਐ ਕੈ ਬਧ ਕੀਜੈ। ਤਨਕ ਪਨਕ ਜਬ ਤਿਨ ਸੁਨ ਪਾਈ, ਨਿਜ ਦਲ ਜਾਤ ਭਇਓ ਭਟ ਰਾਈ। ਮਧੁਭਾਰ ਛੰਦ। ਜਬ ਗਇਓ ਗੋਪਾਲ ਕੁਪਿਓ ਕਿਰਪਾਲ, ਹਿੰਮਤ ਹੁਸੈਨ ਜੁਮੈ ਲੁਝੈਨ। ਕਰ ਕੈ ਗੁਮਾਨ ਜੁਮੈ ਜੁਆਨ, ਬੱਜੇ ਤਬਲ ਦੁੰਦੁਭ ਦਬਲ। ਬੱਜੇ ਨਿਸ਼ਾਨ ਨੱਚੇ ਕਿਕਾਨ, ਬਾਹੈ ਤੜਾਕ ਉਠੈ ਕੜਾਕ। ਬੱਜੇ ਨਿਸੰਗ ਗੱਜੇ ਨਿਹੰਗ, ਛੁੱਟੈ ਕਿਰਪਾਨ ਲਿਟੈ ਜੁਆਨ। ਤੁਪਕ ਤੜਾਕ ਕੈਬਰ ਕੜਾਕ, ਸਹਿ ਹਥੀ ਸੜਾਕ ਛੋਹੀ ਛੜਾਕ।
ਗੱਜੇ ਸੋ ਵੀਰ ਬੱਜੇ ਗਹੀਰ ਵਿਚਰੇ ਨਿਹੰਗ ਜੈਸੇ ਪਿਲੰਗ। ਹੁੱਕੇ ਕਿਕਾਨ ਤੁੱਕੇ ਨਿਸ਼ਾਨ ਬਾਹੈ ਤੜਾਕ ਚੱਲੈ ਚੜਾਕ। ਜੁਝੇ ਨਿਹੰਗ ਲਿੱਟੇ ਮਲੰਗ ਖੁੱਲੇ ਕਿਸਾਰ ਜਨ ਜਟਾ ਧਾਰ। ਸੱਜੇ ਰਜਿੰਦਰ ਗੱਜੇ ਗਜਿੰਦਰ ਉੱਤਰ ਖਾਨ ਲੈ ਲੈ ਕਮਾਨ ਤ੍ਰਿਭੰਗੀ ਛੰਦ। ਕੁਪਿਓ ਕਿਰਪਾਲੰ ਸੱਜ ਮਰਾਲੰ ਬਾਹ ਵਿਸਾਲੰ ਧਰ ਟਾਲੰ। ਤਾਏ ਸਭ ਸੂਰੰ ਰੂਪ ਕਰੂਰੰ ਚਮਕਤ ਨੂਰੰ ਮੁਖ ਲਾਲੰ। ਲੈ ਲੈ ਸੋ ਕਿਰਪਾਨੰ ਬਾਨ ਕਮਾਨੰ ਸੱਜੇ ਜਵਾਨੰ ਤਨ ਤਤੰ। ਰਣ ਰੰਗ ਕਲੋਲੰ ਮਾਰਹੀ ਬੋਲੰ ਜਨ ਗਜ ਡੋਲੰ ਬਨ ਮਤੰ। ਭੁਜੰਗ ਛੰਦ। ਤਬੈ ਕੋਪੀਆਂ ਕਾਂਗੜੇ ਸੰਕਟੋਚੰ ਮੁਖੰ ਰਗਤ ਨੈਣੰ ਤਜੇ ਸਰਬ ਸੋਚੰ। ਉਤੈ ਉਠੀਆਂ ਖਾਨ ਖੇਤੰ ਖਤੰਗੰ ਮਨੋ ਬਿਹਚਰੇ ਮਾਸ ਹੇਤੰ ਪਿਲੰਗੰ। ਬਜੀ ਫੇਰ ਪੁੰਕਾਰ ਤੀਰੰ ਤੜਕੇ ਮਿਲੇ ਹੱਥ ਬਖੰ ਕਿਰਪਾਨੰ ਕੜਕੇ। ਬਜੇ ਜੰਗ ਨੀਸਾਨ ਕਥੇ ਕਥੀਯੰ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਉਠੈ ਟੋਪ ਟੂਕੰ ਗੁਰਜੈ ਪ੍ਰਹਾਰੇ ਰੁਲੇ ਲੁਥ ਜੁਥੰ ਗਿਰੇ ਬੀਰ ਮਾਰੇ। ਪਰੈ ਕੱਤੀਆਂ ਘਾਤ ਨਿਰਘਾਤ ਬੀਰੰ ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਬਹੀ ਬਾਹੁ ਆਘਾਤ ਨਿਰਘਾਤ ਬਾਣੰ ਉਠੇ ਨਦ ਨਾਦੰ ਕੜਕੇ ਕਿਰਪਾਣੰ। ਸਕੇ ਛੋਭ ਛਤਰੀ ਤਜੈ ਬਾਣ ਰਾਜੀ ਵਹੇ ਜਾਹੇ ਖਾਲੀ ਫਿਰੈ ਛੂਛ ਤਾਜੀ। ਜੁਟੇ ਆਪ ਮੈਂ ਬੀਰ ਬੀਰੰ ਜੁਝਾਰੇ ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਕਿਦੋ ਸਿੰਘ ਸੋ ਸਾਰ ਦੂਲੰ ਅਰੁਜੇ ਤਿਸੀ ਭਾਂਤ ਕਿਰਪਾਲ ਗੋਪਾਲ ਜੁਝੇ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ ਸਹੇ ਦੇਹ ਆਪੰ ਭਲੀ ਭਾਂਤ ਤੀਰੰ। ਮਹਾਕੋਪ ਕੈ ਵੀਰ ਬ੍ਰਿੰਦੰ ਸੰਘਾਰੇ ਬੜੋ ਜੁਧ ਕੈ ਦੇਵ ਲੋਕੰ ਪਧਾਰੇ। ਹਠਿਓ ਹਿੰਮਤੰ ਕਿੰਮਤੰ ਲੈ ਕਿਰਪਾਨੰ ਲੈ ਗੁਰਜ ਚੱਲੰ ਸੋ ਜੱਲਾਲ ਖਾਨੰ। ਹਠੇ ਸੂਰਮਾ ਮਤ ਜੋਧਾ ਜੁਝਾਰੰ ਪਰੀ ਕੁੱਟ ਕੁੱਟੰ ਉਠੀ ਸ਼ਸਤਰ ਝਾਰੰ। ਰਸਾਵਲ ਛੰਦ। ਜਸੰਗ ਵਾਲ ਧਾਏ ਤੁਰੰਗੰ ਨਚਾਏ ਲਇਓ ਕੇਰੁ ਸੈਨੀ ਹਨਿਓ ਸਾਂਗ ਪੈਨੀ। ਤਿਨੂ ਬਾਣ ਬਾਹੇ ਬੜੇ ਸੈਨ ਗਾਹੇ ਜਿਸੈ ਅੰਗ ਲਾਗਿਓ ਤਿਸੈ ਪ੍ਰਾਣ ਤਿਆਗਿਓ। ਜਵੈ ਘਾਵ ਲਾਗਿਓ ਤਵੈ ਕੋਪ ਜਾਗਿਓ ਸੰਭਾਰੀ ਕਮਾਨੰ ਹਣੇ ਵੀਰ ਬਾਣੰ। ਚਹੂੰ ਓਰ ਟੂਖੇ ਮੁਖੰ ਮਾਰ ਕੂਕੇ ਨਿਰਭੈ ਸ਼ਸਤਰ ਬਾਹੈ ਦੋ ਜੀਤ ਜਾਹੈ। ਰਿਸੰ ਖਾਨ ਜਾਦੇ ਮਹਾ ਮਦ ਮਾਦੇ ਮਹਾ ਬਾਣ ਬਰਖੇ ਸਵੈ ਸੂਰ ਹਰਖੇ। ਕਰੈ ਬਾਣ ਅਰਚਾ ਧਨੁਰ ਵੇਦ ਚਰਚਾ ਸੋ ਸਾਂਗ ਸੰਭਾਲੰ ਕਰੈ ਤੌਣ ਠਾਮੰ। ਬਲੀ ਬੈਰ ਰੁਝੇ ਸਮੂਹ ਸ਼ਸਤਰ ਜੁਝੇ ਲਗੈ ਧੀਰ ਧੱਕੈ ਕਿਰਪਾਨੰ ਚਨਕੈ। ਕੜਕੈ ਕਮਾਨੰ ਝਣਕੇ ਕਿਰਪਾਨੰ ਕੜਕਾਰ ਛੁਟੈ ਝਣਕਾਰ ਉਠੈ। ਹਠੀ ਸ਼ਸਤਰ ਚਾਰੈ ਨਾ ਸੰਕਾ ਵਿਚਾਰੈ ਕਰੈ ਧੀਰ ਮਾਰੰ ਫਿਰੈ ਲੋਹ ਧਾਰੰ। ਨਦੀ ਸਰੋਣ ਪੂਰੰ ਫਿਰੈ ਗੈਣ ਹੋਰੰ ਉਭੇ ਖੇਤ ਪਾਲੰ ਬੱਕੇ ਬੇਕਰਾਲੰ। ਪਾਦੜੀ ਛੰਦ। ਤਾ ਹੜ ਹੜਾਏ ਹੱਸੇ ਮਸਾਨ ਲਿੱਟੇ ਗਜਿੰਦਰ ਛੁੱਟੇ ਕਿਕਾਨ। ਜੁਟੇ ਸੋ ਵੀਰ ਤਾ ਕੜਕ ਜੰਗ ਛੁੱਟੀ ਕਿਰਪਾਨ ਬੁੱਠੇ ਖਤੰਗ।
ਡਾਕਣ ਡਾਕ ਚਾਵੜ ਚਿਕਾਰ, ਕਾਕੰ ਕਹਕ ਬੱਜੈ ਦੁਧਾਰ। ਖੋਲੰ ਖੜਕ ਤੁਪਕ ਤੜਾਕ, ਸੈਥੰ ਸੜਕ ਥੱਕੰ ਤਹਾਕ। ਭੁਜੰਗ ਛੰਦ। ਤਹਾ ਆਪ ਕੀਨੋ ਹੁਸੈਨੀ ਉਤਾਰੰ, ਸਭੂ ਹਾਥ ਬਾਣੰ ਕਮਾਣੰ ਸੰਭਾਰੰ। ਰੁਪੈ ਖਾਨ ਖੂਨੀ ਕਰੈ ਲਾਗ ਜੁਧੰ, ਮੁਖੰ ਰਕਤ ਨੈਣੰ ਭਰੇ ਸੂਰ ਕ੍ਰੁੱਧੰ। ਜਗਿਓ ਜੰਗ ਜਾਲੰ ਸੋ ਜੋਧੰ ਜੁਝਾਰੰ, ਬਹੇ ਬਾਣ ਬਾਂਕੇ ਬਰਛੀ ਦੁਧਾਰੰ। ਮਿਲੇ ਬੀਰ ਬੀਰੰ ਮਹਾ ਧੀਰ ਬੰਕੇ, ਤਕਾ ਧਕ ਸੈਥੰ ਕਿਰਪਾਣੰ ਚਨੰਕੇ। ਪੈ ਟੋਲ ਟੰਕਾਰ ਨਦੰ ਨਫੀਰੰ, ਉਠੈ ਬਾਹੁ ਆਘਾਤ ਗੱਜੈ ਸੋ ਬੀਰੰ। ਨਭੰ ਨਦ ਨੀਸਾਨ ਬੱਜੇ ਅਪਾਰੰ, ਰੁਲੇ ਤਛ ਮੁਛੰ ਉਠੀ ਸ਼ਸਤਰ ਝਾਰੰ। ਟਕਾ ਟੁਕ ਟੋਪੰ ਟਕਾ ਟੁਕ ਟਾਲੰ, ਮਹਾਬੀਰ ਬਾਨੈਤ ਬੰਕੇ ਵਿਕਰਾਲੰ। ਨਚੇ ਵੀਰ ਬੈਤਾਲਿਅੰ ਭੂਤ ਪ੍ਰੇਤੰ, ਨਚੀ ਡਾਕਣੀ ਜੋਗਣੀ ਉਰਧੇਤੰ। ਛੁਟੀ ਜੋਗ ਤਾਰੀ ਮਹਾਰੁਦਰ ਜਾਗੇ, ਡਗਿਓ ਧਿਆਨ ਬ੍ਰਹਮੰ ਸਭੈ ਸਿੱਧ ਭਾਗੇ। ਹਸੇ ਕਿੰਨਰੰ ਜਛ ਵਿਦਿਆ ਤਰਿਅੰ, ਨਚੀ ਅਛਰਾ ਪਛਰਾ ਚਾਰਣਿਅੰ। ਪਰਿਓ ਘੋਰ ਜੁੱਧੰ ਸੋ ਸੈਨਾ ਪੁਰਾਨੀ, ਤਹਾਂ ਖਾਉ ਸੈਨੀ ਮੰਡਿਓ ਬੀਰ ਬਾਨੀ। ਉਤੈ ਬੀਰ ਧਾਏ ਸੋ ਬੀਰੰ ਜਸਵਾਰੰ, ਸਭੈ ਬਿਓਤ ਡਾਰੇ ਬੱਗਾ ਸੇ ਸਵਾਰੰ। ਤਹਾਂ ਖਾਂ ਹੁਸੈਨੀ ਰਹਿਓ ਏਕ ਠਾਢੰ, ਮਨੋ ਜੁਧ ਖੰਭੰ ਰਣੰ ਭੂਮ ਗਾਢੰ। ਜਿਸੈ ਕੋਪ ਕਹਿ ਕੈ ਹਠੀ ਬਾਣ ਮਾਰਿਓ, ਤਿਸੈ ਛੇਦ ਕੈ ਪੈਲ ਪਾਰੇ ਪਧਾਰਿਓ। ਸਹੇ ਬਾਣ ਸੂਰੰ ਸਭੈ ਆਨ ਢੂਕੈ, ਚਹੂ ਓਰ ਤੇ ਮਾਰਹੀ ਮਾਰ ਕੂਕੈ। ਭਲੀ ਭਾਂਤ ਸੋ ਅਸਤਰ ਔ ਸ਼ਸਤਰ ਝਾਰੇ, ਗਿਰੇ ਪਿਸਤ ਕੋ ਖਾਂ ਹੁਸੈਨੀ ਸਿਧਾਰੇ। ਦੋਹਰਾ। ਜਵੈ ਹੁਸੈਨੀ ਜੁਝਿਓ ਭਇਓ ਸੂਰ ਮਨ ਰੋਸ, ਪਾਜ ਚਲੇ ਅਵਰੈ ਸਭੈ ਉਠਿਓ ਕਟੋਚਨ ਜੋਸ। ਚਉਪਈ। ਕੋਪ ਕਟੋਚ ਸਭੈ ਮਿਲ ਧਾਏ, ਹਿੰਮਤ ਕੀਮਤ ਸਹਿਤ ਰਸਾਏ। ਹਰੀ ਸਿੰਘ ਤਬ ਕੀਆ ਉਠਾਨਾ, ਚੁਨ ਚੁਨ ਹਨੇ ਪਖਰੀਆ ਜਵਾਨਾ। ਨਰਾਛਾਂ। ਤਵੈ ਕਟੋਚ ਕੋਪੀਅੰ, ਸੰਭਾਰ ਭਾਵ ਰੋਪੀਅੰ। ਸਰਕ ਸ਼ਸਤਰ ਚਾਰਹੀ ਸੋ ਮਾਰ ਮਾਰ ਉਚਾਰਹੀ। ਚੰਦੇਲ ਚੌਪੀਅੰ ਤਵੈ ਰਸਾਤ ਧਾਤ ਪੇ ਸਭੈ, ਜਿਤੇ ਗਏ ਸੁਮਾਰੀਅੰ ਬਚੇ ਤਿਤੇ ਸਿਧਾਰੀਅੰ। ਦੋਹਰਾ। ਸਾਤ ਸਵਾਰਨ ਕੇ ਸਹਿਤ ਜੂਝੈ ਸੰਗਤ ਰਾਏ, ਦਰਸੋ ਸੁਣ ਜੂਝੈ ਤਿਨੈ ਬਹੋਰ ਜੁਜਤ ਭਇਓ ਆਏ। ਹਿੰਮਤ ਹੂੰ ਉਤਰਿਓ ਤਹਾਂ ਬੀਰ ਖੇਤ ਮੰਝਾਰ, ਕੇਤਨ ਕੇ ਤਨ ਘਾਇ ਸਹਿ ਕੇਤਨ ਕੇ ਤਨ ਝਾਰ। ਬਾਜ ਤਹਾਂ ਜੂਝਤ ਭਇਓ ਹਿੰਮਤ ਗਇਓ ਪਰਾਏ, ਲੋਥ ਕਿਰਪਾਲੈ ਕੀ ਨਿਮਿਤ ਕੋ ਪਰੇ ਅਰ ਰਾਇ। ਰਸਾਵਲ ਛੰਦ। ਬਲੀ ਬੈਰ ਰੁਜੈ ਸਮੋਹਿ ਸਾਰ ਜੂਝੈ, ਕਿਰਪਾ ਰਾਮ ਗਾਜੀ ਲਰਿਓ ਸੈਨ ਭਾਜੀ। ਮਹਾ ਸੈਨ ਗਾਹੈ ਨਿਰਭੈ ਸ਼ਸਤਰ ਬਾਹੈ, ਘਨਿਓ ਕਾਲ ਕੈ ਕੈ ਚਲੈ ਜਸ ਲੈ ਕੈ। ਬਜੇ ਸੰਖ ਨਾਦੰ ਸੁਰੰ ਨਿਰਬਿਖਾਦੰ, ਵਜੇ ਡੌਰ ਡੱਢੰ ਹਠੇ ਸ਼ਸਤਰ ਕੱਢੰ। ਪਰੀ ਭੀਰ ਭਾਰੀ ਜੁਝੈ ਛਤਰ ਧਾਰੀ, ਮੁਖੰ ਮੁਛ ਬੰਕੰ ਬੰਡੇ ਬੀਰ ਹੰਕੰ। ਮੁਖੰ ਮਾਰ ਬੋਲੇ ਰਣੰ ਭੂਮ ਡੋਲੇ, ਹਥਿਆਰੰ ਸੰਭਾਰੈ, ਉਭੈ ਬਾਜ ਡਾਰੈ। ਦੋਹਰਾ। ਰਣ ਜੁਝਤ ਕਿਰਪਾਲ ਕੈ ਨਾਚਤ ਭਇਓ ਗੋਪਾਲ। ਸੈਣ ਸਭੈ ਸਿਰਦਾਰ ਦੈ ਪਾਜਤ ਪਈ ਬਿਹਾਲ। ਖਾਨ ਹੁਸੈਨ ਕਿਰਪਾਲ ਕੇ ਹਿੰਮਤ ਰਣ ਜੂਝੰਤ। ਪਾਜ ਚਲੇ ਜੋਧਾ ਸਭੈ ਜਿਮ ਦੇ ਮੁਕਟ ਮਹੰਤ। ਚਉਪਈ। ਇਹ ਵੇ ਸਤਰ ਸਵੈ ਚੁਨ ਮਾਰੇ, ਗਿਰੇ ਆਪਣੇ ਸੂਰ ਸੰਭਾਰੇ। ਤਹ ਘਾਇਲ ਹਿੰਮਤ ਕਾ ਲਾਹਾ, ਰਾਮ ਸਿੰਘ ਗੋਪਾਲ ਸਿਉ ਕਹਾ। ਜਿਨ ਹਿੰਮਤ ਅਸ ਕਲਾ ਵਢਾਇਓ, ਘਾਇਲ ਆਜ ਹਾਥ ਵਹ ਆਇਓ। ਜਬ ਗੋਪਾਲ ਐਸੇ ਸੁਨ ਪਾਵਾ, ਮਾਰ ਦਿਓ ਜੀਅਤ ਨ ਉਠਾਵਾ। ਜੀਤ ਭਈ ਰਣ ਭਇਓ ਉਜਾਰਾ, ਸਿਮਰਤ ਕਰ ਸਭ ਕਰੋ ਸਿਧਾਰਾ। ਰਾਖ ਲਿਓ ਹਮਕੋ ਜਗ ਰਾਈ, ਲੋਹ ਘਟਾ ਅਨਤੈ ਵਰਸਾਈ। ਇਤ ਸ੍ਰੀ ਵਿਚਿੱਤਰ ਨਾਟਕ ਗ੍ਰੰਥੇ ਹੁਸੈਨੀ ਬਧਾ ਕਿਰਪਾਲ ਹਿੰਮਤ ਸੰਗਤੀਆ ਬਧ ਵਰਣਨੰ ਨਾਮ ਗਿਆਰ੍ਹਵੋਂ ਧਿਆਏ। ਸਮਾਪਤ ਮਸਤ ਸੁਭ ਮਸਤ ਅਫਜੂ।